ਫਾਇਰਿੰਗ ਕਰਕੇ ਗਿਆ ਕੋਈ ਫਾਇਰਿੰਗ ਕਰਕੇ ਗਏ ਪੰਜ ਗੋਲੀਆਂ ਚੱਲੀਆਂ ਮੈਂ ਇੱਥੇ ਹੀ ਬੈਠਾ ਸੀਗਾ ਜਿੱਥੇ ਗੋਲੀ ਵੱਜੀ ਮੁੰਡੇ ਨੂੰ ਮੈਂ ਬਾਹਰ ਗਿਆ ਤੇ ਉਹ ਕੋਈ ਗੈਸਟ ਆਏ ਉਹਨਾਂ ਨੂੰ ਅੰਦਰ ਲੈਣ ਗਿਆ ਤੇ ਉਹ ਇੱਥੇ ਉਹਨਾਂ ਨੇ ਮੁੰਡੇ ਨੂੰ ਗੋਲੀ ਲੱਗੀ ਮੇਰੇ ਕੋਲ ਕਿੰਨੇ ਬੰਦੇ ਆਏ ਜਿਹਨਾਂ ਨੇ ਬਲੋਸ ਕੀਤੀ ਦੋ ਜਾਨੇ ਸੀਗੇ ਪੁਰਾਣਾ ਮੋਟਰਸਾਈਕਲ ਸੀਗਾ ਮੂੰਹ ਸਿਰ ਤੋਂ ਵੀ ਕਵਰ ਕੀਤਾ ਸੀ ਤੇ ਇੱਥੋਂ ਵੀ ਕਵਰ ਕੀਤਾ ਸੀ ਤੇ ਉਹਨਾਂ ਦੇ ਹੱਥ 'ਚ ਜਿਹੜਾ ਪਿਸਤਲ ਸੀਗਾ ਤਾਂ ਕੋਈ ਸੀਸੀਟੀਵੀ ਆਈ ਹੈ ਜੀ ਉਹਨਾਂ ਦੀ ਥੱਲੇ ਨਹੀਂ ਪਈ ਅੱਛਾ ਤਾਂ ਕਾਰਵਾਈ ਹੋਣੀ ਚਾਹੀਦੀ ਇਹਨਾਂ ਦੇ ਬੰਦਾਂ ਨੇ ਉਹਦੇ ਕੰਮ ਕੀ ਕੀਤਾ ਕਾਰਵਾਈ ਹੋਣੀ ਚਾਹੀਦੀ ਇੱਥੇ ਈਸਟ ਮੋਨ ਨਕਰ ਚਾਹੀਦੀ ਇਹ ਗੰਦਾ ਨਾਲਾ ਇੱਥੇ ਉਹਦੇ ਟੱਬ ਲੱਗੇ ਹੋਈ ਹੈ ਗਗਨ ਐਕੀਆਫਨਿਚਰ ਵਾਲੇ ਥੀ ਹੋਈ ਜੀ ਮੈਂ ਹੁਣ ਵੈਰੀਫਾਈ ਕਰ ਲੈਂਦਾ ਪਤਾ ਲੱਗਾ ਕਿੰਨੀਆਂ ਗੋਲੀਆਂ ਚਲਾਈਆਂ ਨੇ ਸਾਰਾ ਇਹ ਕਹਿ ਰਹੇ ਆਂ ਜੀ ਹੁਣ ਚੈੱਕ ਕਰਦੇ ਆਂ ਅਸੀਂ ਪਹੁੰਚੇ ਇੱਥੇ ਦੇਖਦੇ ਕੀ ਆਂ ਕੈਮਰੇ ਚੈੱਕ ਕਰਦੇ ਜਾ ਰਹੇ ਜੀ ਇੱਥੋਂ ਸਾਰੇ ਹਾਂ ਸਾਰਾ ਥੋੜੋ ਲਈ ਕਰ ਰਹੇ ਆਂ ਪਰਸਨਲ ਪੁੱਛ ਰਹੇ ਆਂ ਜੀ ਇੱਥੇ ਪਹੁੰਚੇ ਇੱਥੇ ਦੇਖ ਰਹੇ ਆਂ ਸਾਰਾ ਕੁਝ ਸਾਨ ਜ਼ਖਮੀ ਹੋਇਆ ਲੜਕਾ ਇੱਕ ਅਮਨਦੀਪਾ ਹਸਪੀਟਲ ਲੈ ਕੇ ਗਿਆ ਜੀ ਉਹ ਅਜੇ ਕਲੀਅਰ ਨਹੀਂ ਹਸਪੀਟਲ ਗਿਆ ਉਹ ਵੈਸੇ ਆਊਟ ਆਫ ਡੇਂਜਰ ਹੈ ਤੇ ਕਲੀਅਰ ਗਿਆ ਹੁਣ ਸਾਰਾ ਕਾਰਵਾਈ ਕੀਤੀ ਹੈਗੀ ਉਹਨਾਂ ਨੌਜਵਾਨਾਂ ਦੇ ਉੱਪਰ ਹਾਂ ਬਿਲਕੁਲ ਕਰਾਂਗੇ ਜੀ ਆਇਡੈਂਟੀਫਾਈ ਕਰਕੇ ਕੀਤਾ ਜਾਊਗਾ ਕੋਈ ਕੋਈ ਰੰਜਿਸ਼ ਦੇ ਮੁਕਾਬਲੇ ਕਰਤੀਆਂ ਕਿਹਨਾਂ ਮਕੰਦੇ ਇਹਨਾਂ ਤੇ ਇਹ ਸਾਰਾ ਚੈੱਕ ਕਰਕੇ thoroughly ਚੈੱਕ ਕਰਕੇ ਫੇਰੀ ਫਾਇਰਿੰਗ ਕਰਕੇ ਗਿਆ ਕੋਈ ਫਾਇਰਿੰਗ ਕਰਕੇ ਗਏ ਪੰਜ ਗੋਲੀਆਂ ਚੱਲੀਆਂ ਮੈਂ ਇੱਥੇ ਹੀ ਬੈਠਾ ਸੀਗਾ ਜਿੱਥੇ ਗੋਲੀ ਵੱਜੀ ਮੁੰਡੇ ਨੂੰ ਮੈਂ ਬਾਹਰ ਗਿਆ ਤੇ ਉਹ ਕੋਈ ਗੈਸਟ ਆਏ ਉਹਨਾਂ ਨੂੰ ਅੰਦਰ ਲੈਣ ਗਿਆ ਤੇ ਉਹ ਇੱਥੇ ਉਹਨਾਂ ਨੇ ਮੁੰਡੇ ਨੂੰ ਗੋਲੀ ਲੱਗੀ ਮੇਰੇ ਕੋਲ ਤੇ ਕਿੰਨੇ ਬੰਦੇ ਆਏ ਜਾਨਾ ਦੋ ਦੋ ਜਾਨੇ ਸੀਗੇ ਪੁਰਾਣਾ ਮੋਟਰਸਾਈਕਲ ਸੀਗਾ ਮੂੰਹ ਸਿਰ ਤੋਂ ਵੀ ਕਵਰ ਕੀਤਾ ਸੀ ਤੇ ਇੱਥੋਂ ਵੀ ਕਵਰ ਕੀਤਾ ਸੀ ਤੇ ਉਹਨਾਂ ਦੇ ਹੱਥ 'ਚ ਜਿਹੜਾ ਪਿਸਟਲ ਸੀਗਾ ਤਾਂ ਕੋਈ ਸੀਸੀਟੀਵੀ ਆਈ ਹੈ ਜੀ ਉਹਨਾਂ ਦੀ ਥੱਲੇ ਨਹੀਂ ਮੈਨੂੰ ਹਾਂ ਥੱਲੇ ਨਹੀਂ ਪੀਸ ਪਲੀਜ਼ ਅੱਛਾ ਪਲੀਜ਼ ਫੋਰ ਤਾਂ ਕਾਰਵਾਈ ਹੋਣੀ ਚਾਹੀਦੀ ਇਹਨਾਂ ਦੇ ਉੱਤੇ ਇਹਨਾਂ ਨੇ ਉਹਦੇ ਕੰਮ ਕੀਤੇ ਕਾਰਵਾਈ ਹੋਣੀ ਚਾਹੀਦੀ ਇੱਥੇ ਈਸਟ ਮੋਨ ਨਗਰ ਚ ਹੈ ਜੀ ਇਹ ਗੰਦਾ ਨਾਲਾ ਇੱਥੇ ਉਹਦੇ ਲੱਗੇ ਹੋਈ ਹੈ ਗਗਨ ਲੈ ਕੇ ਫਰਨੀਚਰ ਵਾਲੇ ਚੀ ਜੀ ਵਾਹ ਇਹ ਹੁਣ ਵੈਰੀਫਾਈ ਕਰ ਲੈਂਦੇ ਹਾਂ ਪਤਾ ਲੱਗਾ ਕਿੰਨੀਆਂ ਗ ਇਹ ਕਹਿ ਰਹੇ ਆਂ ਜੀ ਹੁਣ ਚੈੱਕ ਕਰਦੇ ਆਂ ਅਸੀਂ ਪਹੁੰਚੇ ਇੱਥੇ ਦੇਖਦੇ ਕੀ ਆ ਕੈਮਰੇ ਚੈੱਕ ਕਰਦੇ ਜਾ ਰਹੇ ਜੀ ਇੱਥੇ ਸਾਰੇ ਹਾਂ ਸਾਰਾ ਥੋੜੋ ਲਈ ਕਰ ਰਹੇ ਆਂ ਪਰਸਨਲ ਪੁੱਛ ਰਹੇ ਆਂ ਜੀ ਇੱਥੇ ਪਹੁੰਚੇ ਇੱਥੇ ਦੇਖ ਰਹੇ ਆਂ ਸਾਰਾ ਕੁਝ ਆ ਜਖਮੀ ਹੋਇਆ ਲੜਕਾ ਇੱਕ ਅਮਨਦੀਪਾ ਹਸਪੀਟਲ ਲੈ ਕੇ ਗਿਆ ਜਿਹੜਾ ਕਲੀਅਰ ਨਹੀਂ ਹਸਪੀਟਲ ਗਿਆ ਉਹ ਵੈਸੇ ਆਊਟ ਆਫ ਡੇਂਜਰ ਹੈ ਤਕਲੀਫ ਗਿਆ ਹੁਣ ਸਾਰਾ ਕਾਰਵਾਈ ਕੀਤੀ ਹੈ ਜੀ ਉਹਨਾਂ ਨੌਜਵਾਨਾਂ ਦੇ ਉੱਪਰ ਹਾਂ ਬਿਲਕੁਲ ਕਰਾਂਗੇ ਜੀ ਆਇਡੈਂਟੀਫਾਈ ਕਰਕੇ ਕੀਤਾ ਜਾਊਗਾ ਕੋਈ ਰੰਜਿਸ਼ ਦੇ ਮੁਕਾਬਲੇ ਦਾ ਸੀ ਆ کہیں ਨੁਕਤੇ ਇਹਦੇ ਦਾ ਲੜਕਾ ਇੱਕ ਬਾਹਰ ਹੈ ਇਹ ਇਹ ਸਾਰਾ ਚੈੱਕ ਕਰਕੇ ਥੋੜਾ ਜਿਹਾ ਚੈੱਕ ਕਰਕੇ ਫੇਰੀ ਫਾਇਰਿੰਗ ਕਰਕੇ ਗਿਆ ਕੋਈ ਫਾਇਰਿੰਗ ਕਰਕੇ ਗਿਆ ਪੰਜ ਗੋਲੀਆਂ ਚੱਲੀਆਂ ਮੈਂ ਇੱਥੇ ਹੀ ਬੈਠਾ ਸੀਗਾ ਜਿੱਥੇ ਗੋਲੀ ਵੱਜੀ ਮੁੰਡੇ ਨੂੰ ਮੈਂ ਬਾਹਰ ਗਿਆ ਤੇ ਉਹ ਕੋਈ ਗੈਸਟ ਆਏ ਉਹਨਾਂ ਨੂੰ ਅੰਦਰ ਲੈਣ ਗਿਆ ਤੇ ਉਹ ਇੱਥੇ ਉਹਨਾਂ ਨੇ ਮੁੰਡੇ ਨੂੰ ਗੋਲੀ ਲੱਗੀ ਮੇਰੇ ਕੋਲ ਕਿੰਨੇ ਬੰਦੇ ਆਏ ਜਾਨਾ ਦੋ ਦੋ ਜਾਨੇ ਸੀਗੇ ਪੁਰਾਣਾ ਮੋਟਰਸਾਈਕਲ ਸੀਗਾ ਮੂੰਹ ਸਿਰ ਤੋਂ ਵੀ ਕਵਰ ਕੀਤਾ ਸੀ ਤੇ ਇਥੋਂ ਵੀ ਕਵਰ ਕੀਤਾ ਸੀ ਤੇ ਉਹਨਾਂ ਦੇ ਹੱਥ 'ਚ ਜਿਹੜਾ ਪਿਸਟਲ ਸੀਗਾ ਤਾਂ ਕੋਈ ਸੀਸੀਟੀ ਵੀ ਆਈ ਹੈ ਜੀ ਉਹਨਾਂ ਦੀ ਹੱਲੇ ਨਹੀਂ ਆਇਆ ਪੀਸ ਪਲੀਜ਼ ਸਰ ਪਲੀਜ਼ ਤਾਂ ਕਾਰਵਾਈ ਹੋਣੀ ਚਾਹੀਦੀ ਇਹਨਾਂ ਦੇ ਉੱਤੇ ਇਹਨਾਂ ਨੇ ਉਹ ਕੰਮ ਕੀਤਾ ਕਾਰਵਾਈ ਹੋਣੀ ਚਾਹੀਦੀ ਇੱਥੇ ਈਸਟ ਮੋਨ ਨਕਰ ਚ ਹੈ ਜੀ ਇਹ ਗੰਦਾ ਨਾਲਾ ਇੱਥੇ ਉਹਦੇ ਟੱਪ ਲੱਗੇ ਹੋਈ ਹੈ ਗਗਨ ਲਾਈਕ ਇਹ ਫਰਨੀਚਰ ਵਾਲੀ ਜੀ ਇਹਦੀ ਮੈਂ ਹੁਣ ਵੈਰੀਫਾਈ ਕਰ ਲੈਂਦਾ ਪਤਾ ਲੱਗਾ ਕਿੰਨੀਆਂ ਗੋਲੀਆਂ ਚਲਾਈਆਂ ਨੇ ਸਾਰਾ ਇਹ ਕਹਿ ਰਹੇ ਆਂ ਜੀ ਹੁਣ ਚੈੱਕ ਕਰਦੇ ਆਂ ਅਸੀਂ ਪਹੁੰਚੇ ਆਂ ਇੱਥੇ ਦੇਖਦੇ ਕੀ ਆ। ਕੈਮਰੇ ਚੈੱਕ ਕੀਤੇ ਜਾ ਰਹੇ ਜੀ ਇੱਥੇ ਸਾਰੇ। ਹਾਂ ਸਾਰਾ ਥੋਰੋਲੀ ਕਰ ਰਹੇ ਆਂ ਪਰਸਨਲ ਪੁੱਛ ਰਹੇ ਆਂ ਜੀ ਇੱਥੇ ਪਹੁੰਚੇ ਆਂ ਇੱਥੇ ਦੇਖ ਰਹੇ ਆਂ ਸਾਰਾ ਕੁਝ ਜਖਮੀ ਹੋਇਆ ਲੜਕਾ ਇੱਕ ਅਮਨਦੀਪਾ ਹਸਪੀਟਲ ਲੈ ਕੇ ਗਏ ਆ। ਅਜੇ ਕਲੀਅਰ ਨਹੀਂ ਹਸਪੀਟਲ ਗਿਆ ਉਹ। ਵੈਸੇ ਆਊਟ ਆਫ ਡੇਂਜਰ ਹੈ। ਤਕਲੀਫ ਗਿਆ ਹੁਣ ਸਾਰਾ ਕਰ। ਪੁਲਿਸ ਨੇ ਸਮੇਂ ਦੇ ਵਿੱਚ ਕਾਰਵਾਈ ਕੀਤੀ ਹੈ ਜੀ ਉਹਨਾਂ ਨੌਜਵਾਨਾਂ ਦੇ ਉੱਪਰ। ਹਾਂ ਬਿਲਕੁਲ ਕਰਾਂਗੇ ਜੀ ਆਈਡੈਂਟੀਫਾਈ ਕਰਕੇ ਕੀਤਾ ਜਾਊਗਾ। ਕੋਈ ਰੰਜਿਸ਼ ਦੇ ਮੁਕ ਇਹ ਸਾਰਾ ਚੈੱਕ ਕਰਕੇ ਥੋਰ ਵਾਲੀ ਚੈੱਕ ਕਰਕੇ ਫੇਰੀ ਠੀਕ ਹੈ